ਅੰਮ੍ਰਿਤਸਰ ਖਜ਼ਾਨਾ ਗੇਟ ਦੇ ਅੰਦਰ ਪੈਂਦੇ ਇਲਾਕਾ ਟਪਾਈ ਦੇ ਵਿੱਚ ਪ੍ਰੇਮ ਪ੍ਰਧਾਨ ਜੀ ਵੱਲੋਂ ਸ਼੍ਰੀ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਗਈ। ਇਸ ਰੈਲੀ ਦੇ ਵਿੱਚ ਸ਼੍ਰੀ ਅਨਿਲ ਜੋਸ਼ੀ ਜੀ ਵੱਲੋਂ ਅਕਾਲੀ ਦਲ ਜ਼ਿਲ੍ਹਾ ਅੰਮ੍ਰਿਤਸਰ ਐਸਸੀ ਸੈੱਲ ਦਾ ਪ੍ਰੇਮ ਜੀ ਨੂੰ ਮੀਤ ਪ੍ਰਧਾਨ ਵੀ ਨਿਯੁਕਤ ਕੀਤਾ ਗਿਆ ਅਤੇ ਵੋਟਾਂ ਦੇ ਵਿੱਚ ਸਮੂਹ ਐਸਸੀ ਭਾਈਚਾਰੇ ਨੇ ਜੋਸ਼ੀ ਦੇ ਹੱਕ ਦੇ ਵਿੱਚ ਭੁਗਤਣ ਦੀ ਅਪੀਲ ਕੀਤੀ। ਪ੍ਰੇਮ ਜੀ ਨੇ ਵੀ ਸਮੂਹ ਐਸਸੀ ਭਾਈਚਾਰੇ ਨੂੰ ਅਨਿਲ ਜੋਸ਼ੀ ਜੀ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਗਈ ਅਤੇ ਕਿਹਾ ਕਿ VOTING machine ਦੇ ਉੱਪਰ 1 ਨੰਬਰ ਦੇ ਉੱਪਰ ਬਟਨ ਤੱਕੜੀ ਦਾ ਦਬਾ ਕੇ ਅਨਿਲ ਜੋਸ਼ੀ ਨੂੰ ਲੋਕ ਸਭਾ ਦੇ ਵਿੱਚ ਭੇਜਿਆ ਜਾਵੇ। ਜੋਸ਼ੀ ਜੀ ਨੇ ਵੀ ਲੋਕਾਂ ਦੇ ਵਿੱਚ ਬੋਲਦਿਆਂ ਹੋਇਆ ਇਹ ਗੱਲ ਕਹੀ ਕਿ ਉਹਨਾਂ ਨੂੰ ਵੋਟ ਪਾ ਕੇ ਇਸ ਵਾਰ ਲੋਕ ਸਭਾ ਦੇ ਵਿੱਚ ਭੇਜਿਆ ਜਾਵੇ ਤਾਂ ਉਹਨਾਂ ਦੇ ਰਹਿੰਦੇ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਕਰਵਾਏ ਜਾਣਗੇ। ਤੁਸੀਂ ਵੀ ਦੇਖੋ AMRITSAR NEWS HEADLINE ਤੋਂ ਜੀਵ ਸ਼ਰਮਾ ਦੀ ਖਾਸ ਰਿਪੋਰਟ।
ਇਹ ਰੈਲੀ ਬਹੁਤ ਵਧੀਆ ਹੋਈ ਜੀ। ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਜੋਸ਼ੀ ਸਾਹਿਬ ਆਉਣ, ਕਿਉਂਕਿ ਕਾਂਗਰਸ ਨੇ ਤਾਂ ਕੰਮ ਹੀ ਕੋਈ ਨਹੀਂ ਕੀਤਾ ਅੱਜ ਤੱਕ। ਅਸੀਂ ਉਹ ਜਿਹੀ ਸ਼ਕਲ ਨਹੀਂ ਵੇਖੀ, ਦੋ ਵਾਰੀ ਇਲੈਕਸ਼ਨ ਜਿੱਤਿਆ। ਇਹ ਜੋਸ਼ੀ ਸਾਹਿਬ ਵਧੀਆ ਬੰਦੇ ਨੇ ਔਰ ਇਹ ਕੰਮ ਕਰਨਗੇ। ਅੱਜ ਕੱਲ੍ਹ ਸਾਡੀਆਂ ਸੜਕਾਂ ਤਾਰਾਂ ਸਾਰੀਆਂ ਬੇਕਾਰ ਆ। ਇਹਨਾਂ ਨੇ ਲਾਰੇ ਲਾਇਆ, ਕੰਮ ਕੋਈ ਨਹੀਂ ਕੀਤਾ। 5 ਸਾਲ ਬਹਿ ਗਏ ਬਾਹਰ। ਹੁਣ ਅਸੀਂ ਮਨ ਬਣਾਇਆ ਵਾ ਕਿ ਜੋਸ਼ੀ ਸਾਹਿਬ ਨੂੰ ਵੋਟਾਂ ਪਾ ਕੇ ਅਸੀਂ ਵੱਧ ਤੋਂ ਵੱਧ ਜਿਤਾਉਣਾ ਵਾ।
ਅੱਜ ਤੁਹਾਨੂੰ ਇੱਕ ਅਹੁਦਾ ਵੀ ਮਿਲਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਅਹੁਦਾ ਮਿਲਿਆ, ਬਹੁਤ ਵਧੀਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕੀ ਵੋਟਰਾਂ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੋ ਦੇਵਾਂਗੇ ਅਸੀਂ ਕਿ ਬੰਦੇ ਵਧੀਆ, ਵੋਟ ਤੁਸੀਂ ਤੱਕੜੀ ਦੇ ਮੋਹਰ ਲਾਵੋ। ਤੇ ਬਹੁਤ ਮਾੜਾ ਕੀਤਾ ਉਹਨਾਂ ਨੇ, ਬਹੁਤ ਹੀ ਜ਼ਿਆਦਾ ਜਿਹਨੂੰ ਕਹਿੰਦੇ ਆ। ਅਸੀਂ ਤਾਂ ਚਲੋ ਸਟੇਜ 'ਤੇ ਨਹੀਂ ਬੋਲੇ, ਠੀਕ ਨਹੀਂ ਹੈ। ਅਸੀਂ ਉਹਨੂੰ ਜਾਣਦੇ ਨਹੀਂ ਤਾਂ ਅਸੀਂ ਬੋਲਣਾ ਵੀ ਕੀ। ਸ਼ਕਲ ਹੀ ਨਹੀਂ ਵੇਖੀ ਉਹਦੀ ਅੱਜ ਕੱਲ੍ਹ ਔਜਲੇ ਦੀ। ਬਹੁਤ ਮਾੜਾ ਸਾਰੀ ਬਲਾਦਰੀ ਵਾਸਤੇ ਕੀਤਾ ਨੇ। ਔਰ ਸਾਡੀ ਬਲਾਦਰੀ ਨੂੰ ਇੱਕ ਗੱਲ ਚਾਹੀਦੀ ਆ ਕਿ ਇਹਨੂੰ ਵੋਟ ਨਾ ਪਾਉਣ, ਕਿਉਂਕਿ ਐਡੀ ਵੱਡੀ ਗੱਲ ਹੋਵੇ ਤੇ ਫਿਰ ਵੋਟਾਂ ਨੂੰ ਪਾਉਣ। ਅਸੀਂ ਤੇ ਇਹੋ ਸੁਝਾਅ ਦਾਂਗੇ ਕਿ ਜੋਸ਼ੀ ਸਾਹਿਬ ਨੂੰ ਜਿਤਾਓ, ਜਿਹੜਾ ਬਲਾਕ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਂਦਾ।
ਇੱਕ ਬੀਜੇਪੀ ਦੇ ਉਮੀਦਵਾਰ ਵੀ ਨੇ ਸਮੁੰਦਰੀ ਸਾਹਿਬ, ਕੀ ਕਹਿਣਾ ਚਾਹੋਗੇ ਜੀ ਉਹਨਾਂ ਬਾਰੇ?
ਉਹਨਾਂ ਨੂੰ ਤਾਂ ਅਸੀਂ ਜਾਣਦੇ ਹੀ ਨਹੀਂ ਨਾ ਅਗਲੇ ਨੂੰ। ਉੱਦਾਂ ਹੀ ਇਹ ਨਵਾਂ ਤੋਂ ਨਵਾਂ ਚਿਹਰਾ ਲਿਆਉਂਦੇ ਬੀਜੇਪੀ ਵਾਲੇ ਅੰਮ੍ਰਿਤਸਰ ਚ ਕੋ, ਤੇ ਅਸੀਂ ਉਹ ਕੰਮ ਲੈਣ ਕਿੱਥੇ ਜਾਵਾਂਗੇ? ਅੱਗੇ ਤਾਂ ਸਾਨੂੰ ਇਹ ਨਹੀਂ ਐਮਪੀ ਲੱਭਦਾ, ਇਹਨੂੰ ਕਿੱਥੋਂ ਲੱਭਾਂਗੇ? ਲੱਭਾਂਗੇ ਅਸੀਂ ਹੁਣ ਦੱਸੋ?
ਠੀਕ।
ਅਸੀਂ ਇਹੋ ਚਾਹੁੰਦੇ ਹਾਂ ਕਿ ਬੰਦਾ ਉਹ ਚੁਣੀਏ ਕਿ ਜਿਹੜਾ ਕੰਮ ਵਾਲਾ ਹੋਵੇ, ਅੰਮ੍ਰਿਤਸਰ ਦਾ ਹੋਵੇ।
ਠੀਕ ਹੈ ਜੀ।